ਇੱਕ ਨਹਿਰ ਦੇ ਵਿੱਚ ਇੱਕ ਗੱਡੀ ਮਿਲੀ ਹੈ, ਗੱਡੀ ਦੇ ਵਿੱਚ ਲਾਸ਼ ਮਿਲੀ ਹੈ ਔਰ ਲਾਸ਼ ਜਿਹੜੀ ਸ਼ਨਾਖਤ ਹੋਈ ਹੈ ਉਹਦੇ ਟੈਟੂਜ਼ ਤੋਂ ਹੋਈ ਹੈ। ਜਿਹੜਾ ਉਹਦਾ ਪੁਰਾਣਾ ਬॉयਫ੍ਰੈਂਡ ਹੈ, ਉਹ ਸੁਨੀਲ ਨਾਂ ਦਾ ਬॉयਫ੍ਰੈਂਡ ਹੈ, ਉਹ ਉਹਨੂੰ ਕੁੱਟ ਮਾਰ ਰਿਹਾ ਸੀ। ਤਾਂ ਉਹਨਾਂ ਨੇ ਕੁਝ ਬੈਕਗ੍ਰਾਉਂਡ ਦੀਆਂ ਗੱਲਾਂ ਵੀ ਦੱਸੀਆਂ, ਕਿਉਂਕਿ ਉਹ ਕਹਿ ਰਹੇ ਸੀ ਵੀ ਕਿ ਸ਼ੀਤਲ ਨੂੰ ਪਤਾ ਨਹੀਂ ਸੀਗਾ ਕਿ ਜਿਹੜਾ ਉਹਦਾ ਬॉयਫ੍ਰੈਂਡ ਆ ਸ਼ਾਦੀਸ਼ੁਦਾ, ਉਹਦੇ ਦੋ ਬੱਚੇ ਆ, ਜਿਸ ਨੂੰ ਲੈ ਕੇ ਦੋਨਾਂ ਦੀ ਆਪਸ ਦੇ ਵਿੱਚ ਲੜਾਈ ਹੋਈ।
ਅੱਛਾ।
ਉਹਨੇ ਸ਼ੀਤਲ ਨੇ ਕਿਹਾ ਵੀ ਤੁਸੀਂ ਮੈਨੂੰ ਧੋਖੇ ਦੇ ਵਿੱਚ ਰੱਖਿਆ, ਤਾਂ ਮੈਂ ਤੁਹਾਡੇ ਨਾਲ ਬ੍ਰੇਕਅਪ ਕਰਦੀ ਹਾਂ। ਸੋ ਕਈ ਕਾਫੀ ਲੰਬੇ ਸਮੇਂ ਤੋਂ ਜਿਹੜਾ ਸੁਨੀਲ ਸੀਗਾ ਉਸ ਨੂੰ ਦੁਬਾਰੋਂ ਮਨਾਉਣ ਦੀ ਕੋਸ਼ਿਸ਼ ਕਰ ਰਿਹਾ ਸੀਗਾ, ਸ਼ੀਤਲ ਉਸ ਨੂੰ ਮਨਾ ਕਰਦੀ ਸੀ।
ਹੂੰ
ਜਦੋਂ ਉਹਨੇ ਗੱਡੀ ਨਹਿਰ ਦੇ ਵਿੱਚ ਸੁੱਟੀ ਤਾਂ ਆਪ ਤਾਂ ਉਹ ਨਿਕਲਿਆ ਆ ਤੇ ਉਹ ਕੁੜੀ ਉਹਦੇ ਵਿੱਚ ਹੀ ਰਹਿ ਗਈ।
ਹੂੰ
ਪੁਲਿਸ ਨੂੰ ਉਹ ਜਾਣਬੁੱਝ ਕੇ ਸ਼ਾਇਦ ਗੁੰਮਰਾਹ ਕਰ ਰਿਹਾ, ਕਹਿਣਾ ਪੁਲਿਸ ਦਾ ਹੈ, ਤੇ ਉਹ ਇਹ ਕੋਸ਼ਿਸ਼ ਕਰ ਰਿਹਾ ਵੀ ਮੇਰੀ ਯਾਦਦਾਸ਼ਤ ਚਲੀ ਗਈ ਹੈ। ਸੇ
ਕਮਲ ਕੌਰ ਦੀ ਹੱਤਿਆ ਹੋਣ ਤੋਂ ਬਾਅਦ ਨਿਤ ਨਵੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ। ਕਈ ਸਮਾਜਿਕ ਜਥੇਬੰਦੀਆਂ ਉਹਦੇ ਹੱਕ 'ਚ ਨੇ, ਕਈ ਉਹਦੇ ਖਿਲਾਫ ਨੇ, ਕਈ ਮਹਿਰੋਂ ਦੀ ਕਾਰਵਾਈ ਨੂੰ ਜਾਇਜ਼ ਕਹਿ ਰਹੀਆਂ ਨੇ, ਕਈ ਨਜਾਇਜ਼ ਕਹਿ ਰਹੀਆਂ ਨੇ। ਇਸ ਤੋਂ ਬਾਅਦ ਆਪਣਾ ਦੀਪਿਕਾ ਲੂਥਰਾ ਵੀ ਉੱਠ ਕੇ ਸਾਹਮਣੇ ਆਂਦੀ ਹੈ, ਸੁਰਲੀਨ ਵੀ ਸਾਹਮਣੇ ਆਂਦੀ ਹੈ, ਇੱਕ ਜੱਟੀ ਨਾਂ ਦੀ ਵੀ ਇਨਫਲੂਐਂਸਰ ਸਾਹਮਣੇ ਆਂਦੀ ਹੈ। ਕਈ ਕੁੜੀਆਂ ਕਹਿ ਰਹੀਆਂ ਨੇ ਸਾਡੇ ਤੋਂ ਗਲਤੀ ਹੋ ਗਈ, ਕਈ ਮੁੰਡੇ ਵੀ ਕਹਿ ਰਹੇ ਨੇ। ਇਸੇ ਵਿੱਚ ਇੱਕ ਘਟਨਾ ਫਿਰ ਹਰਿਆਣੇ ਦੇ ਵਿੱਚੋਂ ਸਾਹਮਣੇ ਆ ਗਈ ਹੈ। ਸੋਸ਼ਲ ਮੀਡੀਆ ਤੇ ਮਸ਼ਹੂਰ ਕੁੜੀ ਸ਼ੀਤਲ ਦੀ ਲਾਸ਼ ਵੀ ਇੱਕ ਦੂਜੇ ਜ਼ਿਲ੍ਹੇ, ਰਹਿਣ ਵਾਲੀ ਕਿਸੇ ਹੋਰ ਜ਼ਿਲ੍ਹੇ ਦੀ ਸੀ, ਇੱਕ ਦੂਜੇ ਜ਼ਿਲ੍ਹੇ ਦੇ ਵਿੱਚ ਜਿਹੜੀ ਮਿਲ ਗਈ ਹੈ। ਸੀਨੀਅਰ ਪੱਤਰਕਾਰ ਜਸਵੀਰ ਸਿੰਘ ਸਾਡੇ ਨਾਲ ਮੌਜੂਦ ਨੇ, ਸਮਾਜ 'ਚ ਹੋ ਕੀ ਰਿਹਾ ਹੈ ਇਸ ਵਿਸ਼ੇ ਤੇ ਚਰਚਾ ਕਰਾਂਗੇ। ਜਸਵੀਰ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ ਸੋ ਪਿਛਲੇ ਤਿੰਨ ਜਾਂ ਚਾਰ ਦਿਨਾਂ ਤੋਂ ਆਪਾਂ ਦੇਖੀਏ ਜਸਵੀਰ ਜੀ ਕਿ ਕਮਲ ਕੌਰ ਤੋਂ ਸਾਰਾ ਘਟਨਾਕ੍ਰਮ ਸ਼ੁਰੂ ਹੋਇਆ। ਕੋਈ ਕਮਲ ਨੂੰ ਸਹੀ ਕਹਿ ਰਿਹਾ, ਕੋਈ ਗਲਤ ਕਹਿ ਰਿਹਾ ਹੈ। ਦੀਪਿਕਾ ਲੂਥਰਾ ਨੇ ਮਾਫੀ ਮੰਗ ਲਈ ਤੇ ਸੁਰਲੀਨ ਜਿਹੜੀ ਦੁਬਈ 'ਚ ਬੈਠੀ ਹੈ, ਉਹਨੇ ਬੜਾ ਔਡ ਜਿਹਾ ਇੱਕ ਵਰਡ ਵਰਤਿਆ ਜਿਹਨੂੰ ਅਸੀਂ ਹਮੇਸ਼ਾ ਗਾਲ ਦੇ ਰੂਪ 'ਚ ਲੈਂਦੇ ਹਾਂ, ਕਹਿੰਦੀ ਮੇਰੇ ਉਹ ਲੱਗਦੇ ਨੇ, ਮੈਂ ਕਾਹਦੀ ਮਾਫੀ ਮੰਗਾਂ।
ਬਿਲਕੁਲ।
ਦੀਪਿਕਾ ਅੰਮ੍ਰਿਤਸਰ ਦੀ ਅੱਜ ਉਹਨੂੰ ਪੁਲਿਸ ਸਿਕਿਉਰਿਟੀ ਵੀ ਮਿਲ ਗਈ ਹੈ। ਹੁਣ ਹਰਿਆਣੇ 'ਚ ਕੁੜੀ ਸੋਸ਼ਲ ਮੀਡੀਆ ਤੇ ਮਸ਼ਹੂਰ ਸੀ ਸ਼ੀਤਲ, ਦੀ ਲਾਸ਼ ਮਿਲ ਗਈ ਹੈ। ਇਹ ਹੋ ਕੀ ਰਿਹਾ ਘਟਨਾਕ੍ਰਮ?
ਮਰਵਾ ਜੀ, ਆਪਾਂ ਜਿਹੜੀ ਸਭ ਤੋਂ ਪਹਿਲਾਂ ਗੱਲ ਕਰੀਏ ਸ਼ੀਤਲ ਦੀ, ਸ਼ੀਤਲ ਇੱਕ ਮਾਡਲ ਸੀਗੀ।
ਹੂੰ ਹੂੰ
ਉਹ ਕਾਫੀ ਲੰਬੇ ਸਮੇਂ ਤੋਂ ਮਾਡਲਿੰਗ ਕਰ ਰਹੀ ਸੀ ਤੇ ਇੱਕ ਮਿਊਜ਼ਿਕ ਕੰਪਨੀ ਨਾਲ ਜੁੜੀ ਹੋਈ ਸੀਗੀ।
ਹੂੰ
ਅੱਜ ਦੀ ਜੇਕਰ ਗੱਲ ਕਰੀਏ ਤਾਂ ਉਹਦੀ ਜਿਹੜੀ ਲਾਸ਼ ਹੈ ਉਹ ਸੋਨੀਪਤ ਦੀ ਨਹਿਰ ਦੇ ਵਿੱਚੋਂ ਮਿਲੀ ਹੈ, ਪਰ ਉਹ ਰਹਿਣ ਵਾਲੀ ਪਾਣੀਪਤ ਦੀ ਸੀ।
ਹੂੰ ਜੀ।
ਜੇਕਰ ਗੱਲ ਕਰੀਏ ਉਹਦੀ ਸ਼ੀਤਲ ਦੀ ਭੈਣ ਦੀ, ਤਾਂ ਉਹਨੇ ਇੱਕ ਬਿਆਨ ਦਿੱਤਾ ਹੈ ਔਰ ਇੱਕ ਰਿਪੋਰਟ ਲਿਖਾਈ ਹੈ ਕਿ ਜਦੋਂ ਸ਼ੀਤਲ ਨਾਲ ਉਹਦੀ ਲਾਸਟ ਵਾਰੀ ਗੱਲ ਹੋਈ ਤਾਂ ਉਸ ਟਾਈਮ ਸ਼ੀਤਲ ਉਹਨੂੰ ਇਹ ਕਹਿ ਰਹੀ ਸੀ ਕਿ ਮੇਰੇ ਨਾਲ ਸੁਨੀਲ ਹੈ ਔਰ ਮੈਨੂੰ ਕੁੱਟ ਮਾਰ ਰਿਹਾ ਹੈ।
ਹੂੰ
ਇੱਥੇ ਤੁਹਾਨੂੰ ਦੱਸ ਦਈਏ ਕਿ ਸੁਨੀਲ ਉਹਦਾ ਬॉयਫ੍ਰੈਂਡ ਹੈ, ਜਿਹੜਾ ਪਿਛਲੇ ਛੇ ਕੁ ਮਹੀਨੇ ਤੋਂ ਉਹਦੇ ਨਾਲ ਰਹਿ ਰਿਹਾ ਸੀਗਾ ਅਤੇ ਜਦੋਂ ਇਹ ਉਹਨਾਂ ਦੀ ਆਪਸ ਦੇ ਵਿੱਚ ਇਹ ਗੱਲ ਹੋਈ ਤਾਂ ਉਹਨੇ ਇਹ ਇਹ ਜਤਾਇਆ ਕਿ ਮੈਨੂੰ ਸੁਨੀਲ ਜ਼ਬਰਦਸਤੀ ਕੁੱਟ ਰਿਹਾ।
ਠੀਕ ਹੈ। ਹੂੰ ਅੱਛਾ,
ਸੋ ਇਹ ਬਿਆਨ ਉਹਨਾਂ ਨੇ ਦਿੱਤਾ।
ਇਹ ਜਿਹੜਾ ਪਾਣੀਪਤ ਥਾਣੇ ਪੁਲਿਸ ਕੋਲ ਜਿਹੜੀ ਰਿਪੋਰਟ ਦਰਜ ਕਰਾਈ ਗਈ ਉਹਨਾਂ ਕੋਲੋਂ ਗੁੰਮਸ਼ੁਦਗੀ ਦੀ।
ਬਿਲਕੁਲ ਬਿਲਕੁਲ।
ਜੀ।
ਸ਼ੁਰੂਆਤੀ ਜਿਹੜੀ ਜਾਂਚ ਹੈ, ਸ਼ੁਰੂਆਤੀ ਜਾਂਚ ਤੋਂ ਇਹ ਪਤਾ ਲੱਗਿਆ ਹੈ ਕਿ ਇੱਕ ਨਹਿਰ ਦੇ ਵਿੱਚ ਇੱਕ ਗੱਡੀ ਮਿਲੀ ਹੈ, ਗੱਡੀ ਦੇ ਵਿੱਚ ਲਾਸ਼ ਮਿਲੀ ਹੈ ਔਰ ਲਾਸ਼ ਜਿਹੜੀ ਸ਼ਨਾਖਤ ਹੋਈ ਹੈ ਉਹਦੇ ਟੈਟੂਸ ਤੋਂ ਹੋਈ ਹੈ, ਜਿਹੜੀ ਕਿ ਸ਼ੀਤਲ ਦੇ ਟੈਟੂਸ ਬਣੇ ਹੋਏ ਸੀ, ਉਹਦੀ ਭੈਣ ਨੇ ਉਹਨੂੰ ਸ਼ਨਾਖਤ ਕੀਤੀ ਹੈ।
ਹੂੰ
ਸੋ ਦਰਸ਼ਕਾਂ ਨੂੰ ਅਸੀਂ ਦੱਸ ਦਈਏ ਕਿ ਸ਼ੀਤਲ ਪਾਣੀਪਤ ਤੋਂ ਸੋਨੀਪਤ ਜਿਹੜੀ ਉਹਦੀ ਲਾਸ਼ ਮਿਲੀ ਹੈ, ਤਾਂ ਉਹਦੀ ਭੈਣ ਦਾ ਕਹਿਣਾ ਹੈ ਕਿ ਉਹ ਦੋ ਦਿਨ ਪਹਿਲਾਂ ਇੱਕ ਕਿਸੇ ਸ਼ੂਟਿੰਗ ਦੇ ਦੌਰਾਨ ਕਿਤੇ ਗਈ ਹੋਈ ਸੀ ਅਤੇ ਉਹ ਸ਼ੂਟਿੰਗ ਦੇ ਦੌਰਾਨ ਜਦੋਂ ਉਹ ਉੱਥੇ ਗਈ ਤਾਂ ਜਿਹੜਾ ਉਹਦਾ ਪੁਰਾਣਾ ਬੁਆਏਫ੍ਰੈਂਡ ਹੈ, ਉਹ ਸੁਨੀਲ ਨਾਂ ਦਾ ਬੁਆਏਫ੍ਰੈਂਡ ਹੈ, ਉਹ ਉਹਨੂੰ ਕੁੱਟ ਮਾਰ ਰਿਹਾ ਸੀ। ਤਾਂ ਉਹਨਾਂ ਨੇ ਕੁਝ ਬੈਕਗ੍ਰਾਉਂਡ ਦੀਆਂ ਗੱਲਾਂ ਵੀ ਦੱਸੀਆਂ, ਕਿਉਂਕਿ ਉਹ ਕਹਿ ਰਹੇ ਸੀ ਵੀ ਕਿ ਸ਼ੀਤਲ ਨੂੰ ਪਤਾ ਨਹੀਂ ਸੀਗਾ ਕਿ ਜਿਹੜਾ ਉਹਦਾ ਬੁਆਏਫ੍ਰੈਂਡ ਆ ਸ਼ਾਦੀਸ਼ੁਦਾ, ਉਹਦੇ ਦੋ ਬੱਚੇ ਆ, ਜਿਸ ਨੂੰ ਲੈ ਕੇ ਦੋਨਾਂ ਦੀ ਆਪਸ ਦੇ ਵਿੱਚ ਲੜਾਈ ਹੋਈ ਔਰ ਉਹਨੇ ਸ਼ੀਤਲ ਨੇ ਕਿਹਾ ਵੀ ਤੁਸੀਂ ਮੈਨੂੰ ਧੋਖੇ ਦੇ ਵਿੱਚ ਰੱਖਿਆ ਤਾਂ ਮੈਂ ਤੁਹਾਡੇ ਨਾਲ ਬ੍ਰੇਕਅਪ ਕਰਦੀ ਹਾਂ।
ਅੱਛਾ। ਹੂੰ
ਸੋ ਕਾਫੀ ਲੰਬੇ ਸਮੇਂ ਤੋਂ ਜਿਹੜਾ ਸੁਨੀਲ ਸੀਗਾ ਉਸ ਨੂੰ ਦੁਬਾਰੋਂ ਮਨਾਉਣ ਦੀ ਕੋਸ਼ਿਸ਼ ਕਰ ਰਿਹਾ ਸੀਗਾ, ਸ਼ੀਤਲ ਉਸ ਨੂੰ ਮਨਾ ਕਰਦੀ ਸੀ, ਇਹ ਕਹਿਣਾ ਉਹਦੀ ਭੈਣ ਦਾ ਹੈਗਾ।
ਹੂੰ ਹੂੰ
ਸੋ ਸ਼ੁਰੂਆਤੀ ਜਿਹੜੀ ਜਾਂਚ ਦੇ ਵਿੱਚ ਪੁਲਿਸ ਨੇ ਪਾਇਆ ਵੀ ਹੋ ਸਕਦਾ ਹੈ ਕਿ ਇਸ ਦਾ ਜਿਹੜਾ ਮਰਡਰ ਹੈ ਇਹਦੇ ਜਿਹੜੇ ਬੁਆਏਫ੍ਰੈਂਡ ਸੁਨੀਲ ਨੇ ਕੀਤਾ ਹੈ, ਕਿਉਂਕਿ ਉਹ ਸੁਨੀਲ ਸ਼ੱਕ ਦੇ ਘੇਰੇ 'ਚ ਇਸ ਕਰਕੇ ਆਇਆ ਕਿਉਂਕਿ ਉਹ ਵਧੀਆ ਤਰਿਆ ਤੈਰਾਕ ਹੈ।
ਅੱਛਾ, ਸਵਿਮਰ ਹੈ।
ਹਾਂ, ਜਦੋਂ ਹਾਂ ਸਵਿਮਰ ਹੈ, ਜਦੋਂ ਉਹਨੇ ਗੱਡੀ ਨਹਿਰ ਦੇ ਵਿੱਚ ਸੁੱਟੀ ਤਾਂ ਆਪ ਤਾਂ ਉਹ ਨਿਕਲਿਆ ਆ ਤੇ ਉਹ ਕੁੜੀ ਉਹਦੇ ਵਿੱਚ ਹੀ ਰਹਿ ਗਈ।
ਹਾਂ। ਹੂੰ
ਸੋ ਹੁਣ ਉਹ ਜਿਹੜਾ ਇਲਾਜ ਦੇ ਦੌਰਾਨ ਹਸਪੀਟਲ ਦੇ ਵਿੱਚ ਦਾਖਲ ਹੈ, ਤਾਂ ਪੁਲਿਸ ਨੂੰ ਉਹ ਜਾਣਬੁੱਝ ਕੇ ਸ਼ਾਇਦ ਗੁੰਮਰਾਹ ਕਰ ਰਿਹਾ, ਕਹਿਣਾ ਪੁਲਿਸ ਦਾ ਹੈ, ਤੇ ਉਹ ਇਹ ਕੋਸ਼ਿਸ਼ ਕਰ ਰਿਹਾ ਵੀ ਮੇਰੀ ਯਾਦਦਾਸ਼ਤ ਚਲੀ ਗਈ ਹੈ।
ਹੂੰ
ਸੇ ਸੋ ਬਿਲਕੁਲ ਜਿਹੜਾ ਇਹ ਸ਼ੱਕ ਦੇ ਘੇਰੇ 'ਚ ਆ ਰਿਹਾ, ਕਿਉਂਕਿ ਸ਼ੀਤਲ ਦੇ ਗਲੇ ਦੇ ਉੱਪਰ ਨਿਸ਼ਾਨ ਮਿਲੇ ਆ ਜਿਹੜੇ ਉਹਨੂੰ ਮਾਰਨ ਦੇ ਨਿਸ਼ਾਨ ਮਿਲੇ ਆ। ਸੋ ਕਿਤੇ ਨਾ ਕਿਤੇ ਜਿਹੜੀਆਂ ਗੱਲਾਂ ਤੁਸੀਂ ਮਰਵਾਹ ਜੀ ਗੱਲ ਕਰ ਰਹੇ ਹੋ, ਜਿਹੜੇ ਸੋਸ਼ਲ ਮੀਡੀਆ ਨਾਲ ਜੁੜੇ ਹੋਏ ਆ, ਪਾਪੂਲਰ ਹੋਏ ਹੋਏ ਆ, ਤਾਂ ਲੋਕ ਆਪਣੀ ਪਾਪੂਲੈਰਿਟੀ ਵਧਾਉਣ ਵਾਸਤੇ ਬੜਾ ਕੁਝ ਕਰਦੇ ਆ, ਬੜਾ ਕੁਝ ਇਹੋ ਜਿਹੀਆਂ ਵਲਗਰ ਚੀਜ਼ਾਂ ਵੀ ਪਾਉਂਦੇ ਨੇ।
ਹੂੰ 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 ਹੂੰ
ਸੋ ਪਿਛਲੇ ਪਿਛਲੇ ਤਿੰਨ ਸਾਲਾਂ ਤੋਂ ਮਰਵਾਹ ਜੀ ਆਪਾਂ ਦੇਖਿਆ ਬੜੀਆਂ ਇਹੋ ਜਿਹੀਆਂ ਵੀਡੀਓਸ ਆਉਂਦੀਆਂ, ਹਾਂ ਬਾੜ ਆਈ, ਸ਼ੋਟ ਆਇਆ, ਉਹ ਉਹ ਐਂ ਲੱਗਦਾ ਹੈ ਕਿ ਲਗਭਗ ਸਾਰੇ, ਕਿਉਂਕਿ ਜੇਕਰ ਤੁਸੀਂ ਬੱਚਿਆਂ ਨਾਲ ਬੈਠੇ ਹੋਵੋਗੇ ਤਾਂ ਤੁਸੀਂ ਉਹ ਰੀਲਾਂ ਦੇਖ ਨਹੀਂ ਸਕਦੇ, ਬਿਲਕੁਲ ਦੇਖ ਨਹੀਂ।
ਬਾੜ ਹੀ ਆਈ ਪਈ, ਹਨੇਰੀ ਆ ਗਈ ਹੈ। ਹੂੰ ਬਿਲਕੁਲ ਕੰਟੈਂਟ ਨਹੀਂ ਦੇਖ ਸਕਦੇ। ਅੱਛਾ, ਜਿਹੜੀ ਤੁਸੀਂ ਹੁਣ ਸ਼ੀਤਲ ਦੀ ਕਹਾਣੀ ਸੁਣਾਈ ਹੈ, ਸਾਰੀ ਕਹਾਣੀ ਤੁਸੀਂ ਸਾਹਮਣੇ ਰੱਖੀ ਹੈ ਸਾਡੇ ਦਰਸ਼ਕਾਂ ਦੇ, ਦੁਨੀਆ ਭਰ ਤੋਂ ਦਰਸ਼ਕ ਦੇਖ ਰਹੇ ਨੇ, ਬਿਲਕੁਲ ਫਿਲਮੀ ਜਿਹੀ ਕਹਾਣੀ ਲੱਗ ਰਹੀ ਹੈ।
ਹੂੰ ਬਿਲਕੁਲ ਫਿਲਮੀ ਹੈ।
ਫਿਰ ਇਹ 'ਚ ਇਹ ਵੀ ਸਵਾਲ ਖੜਾ ਹੁੰਦਾ, ਹੋ ਸਕਦਾ ਉਹ ਕਿਤੋਂ ਪਹਿਲਾਂ ਹੀ ਸ਼ੀਤਲ ਨੂੰ ਮਾਰ ਕੇ ਲਿਆਇਆ ਹੋਵੇ ਤੇ ਬਾਅਦ 'ਚ ਗੱਡੀ ਰੱਖ ਕੇ ਨਹਿਰ 'ਚ ਰੋੜਤੀ ਹੋਵੇ, ਜਿਵੇਂ ਉਹ ਦੱਸਿਆ ਤੁਸੀਂ ਤੈਰਾਕ ਹੈਗਾ, ਆਪ ਉਹ ਨਿਕਲ ਗਿਆ ਹੋਵੇ, ਜਾਂ ਉਹਨੇ ਮਾਰੀ ਹੀ ਡੋਬ ਕੇ ਹੈ।
ਹੂੰ ਬਿਲਕੁਲ ਬਿਲਕੁਲ, ਹਾਂ ਬਿਲਕੁਲ ਜਾਂਚ ਦਾ ਹਿੱਸਾ, ਪਰ ਜਿਹੜੀ ਸ਼ੁਰੂਆਤੀ ਜਾਂਚ ਤੇ ਪਤਾ ਲੱਗਿਆ ਉਹਦੇ ਗਲੇ ਤੇ ਨਿਸ਼ਾਨ ਮਿਲੇ ਆ ਜੀ।
ਇਹ ਖੈਰ ਪੁਲਿਸ ਜਾਂਚ ਦਾ ਹਿੱਸਾ ਹੈਗਾ ਇਹ। ਹਾਂ
ਗਲੇ ਦੇ ਜਿਹੜੇ ਨਿਸ਼ਾਨ ਮਿਲੇ ਹਜੇ ਕਿ ਕਿਉਂਕਿ ਪੋਸਟਮਾਰਟਮ ਦੀ ਰਿਪੋਰਟ ਨਹੀਂ ਆਈ, ਜਦੋਂ ਪੋਸਟਮਾਰਟਮ ਦੀ ਰਿਪੋਰਟ ਆਏਗੀ ਐਕਚੁਅਲ ਦੇ ਪੋਜੀਸ਼ਨ ਉਦੋਂ ਪਤਾ ਲੱਗੇਗੀ ਉਹਦਾ ਕਤਲ ਪਹਿਲਾਂ ਹੋਇਆ ਕਿ ਬਾਅਦ ਚ ਹੋਇਆ, ਕਿਉਂਕਿ ਜਿਹੜੀ ਲਾਸ਼ ਉਹਨੂੰ ਮਿਲੀ ਹੈ ਉਹ ਸੋਨੀਪਤ ਦੇ ਕੋਲੇ ਮਿਲੀ ਹੈ, ਰਹਿਣ ਵਾਲੀ ਉਹ ਪਾਣੀਪਤ ਦੀ ਸੀਗੀ।
ਹੂੰ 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 ਹੂੰ
ਸੋ ਜਿਹੜਾ ਉਹਦਾ ਬॉयਫ੍ਰੈਂਡ ਸੀਗਾ ਸੁਨੀਲ, ਉਹ ਆਲਰੇਡੀ ਦੋ ਬੱਚਿਆਂ ਦਾ ਬਾਪ ਸੀਗਾ, ਪਰ ਉਹਦੀ ਸ਼ੀਤਲ ਦੇ ਨਾਲ ਨਾਜਾਇਜ਼ ਸੰਬੰਧ ਸੀਗੇ।
ਹੂੰ
ਸ਼ੀਤਲ ਉਸ ਤੋਂ ਲਿਵ ਇਨ ਕਹਿ ਸਕਦੇ ਹੋ, ਜਾਂ ਜਿਹੜਾ ਉਹਨਾਂ ਦਾ ਦੋਸ਼ ਲਾਇਆ ਸ਼ੀਤਲ ਦੀ ਭੈਣ ਨੇ, ਉਹ ਕਹਿੰਦੇ ਵੀ ਸ਼ੀਤਲ ਨੂੰ ਪਤਾ ਹੀ ਨਹੀਂ ਸੀ ਕਿ ਇਹ ਬੰਦਾ ਮੈਰਿਡ ਹੈਗਾ ਕਿ ਨਹੀਂ ਹੈਗਾ।
ਲਿਵ ਇਨ ਕਹਿ ਸਕਦੇ ਹਾਂ। ਕਿਤੇ ਨਾ ਕਿਤੇ ਫਿਰ ਕਿਤੇ ਕੋਈ ਪ੍ਰੈਗਨੈਂਟ ਰੂਟ ਵਾਲਾ ਇਸ਼ੂ ਤਾਂ ਨਹੀਂ ਆ ਸਕਦਾ ਕੱਲ ਨੂੰ ਸਾਹਮਣੇ, ਜੇ ਪੋਸਟਮਾਰਟਮ ਰਿਪੋਰਟ ਕਲੀਅਰ ਹੋਏਗੀ?
ਦੇਖੋ, ਜਾਂਚ ਤੋਂ ਜਾਂਚ ਤੋਂ ਪਤਾ ਲੱਗੇਗਾ ਵੀ ਇਹ ਮਾਮਲਾ ਹੈ ਕੀ ਹੈ, ਕਿਉਂਕਿ ਪੁਲਿਸ ਦਾ ਇਹ ਕਹਿਣਾ ਹੈ ਕਿ ਜਦ ਤੱਕ ਅਸੀਂ ਠੋਸ ਸਬੂਤ ਨਹੀਂ ਇਕੱਠੇ ਕਰਦੇ ਤਦ ਤੱਕ ਅਸੀਂ ਕੁਝ ਨਹੀਂ ਬੋਲਦੇ।
ਹੂੰ ਹੂੰ
ਹਾਲਾਂਕਿ ਉਹਨਾਂ ਨੇ ਇਹ ਇਹ ਬਿਲਕੁਲ ਉਹ ਕਰ ਦਿੱਤਾ ਹੈ ਕਿ ਇਹ ਸਾਨੂੰ ਇਹ ਕਤਲ ਲੱਗਦਾ, ਇਹ ਆਪਣੇ ਆਪ ਡੈਥ ਨਹੀਂ ਹੋਈ।
ਹੂੰ
ਤਾਂ ਉਹ ਇਹ ਕਿਉਂਕਿ ਪੁਲਿਸ ਦਾ ਜਦੋਂ ਵੀ ਕੋਈ ਕੰਮ ਕਰਨ ਦਾ ਤਰੀਕਾ ਤਾਂ ਸਭ ਤੋਂ ਪਹਿਲਾਂ ਜਿਹੜੇ ਨੀਅਰ ਐਂਡ ਡੀਅਰ ਹੁੰਦੇ ਆ ਉਹਨਾਂ ਤੇ ਹੀ ਸ਼ੱਕ ਜਾਂਦਾ।
ਹੂੰ
ਸੋ ਜਿੰਨੇ ਵੀ ਸ਼ੀਤਲ ਦੇ ਨੇੜੇ ਤੇੜੇ ਦੇ ਬੰਦੇ ਸੀ ਉਹਨਾਂ ਨੂੰ ਸਭ ਨੂੰ ਜਾਂਚ ਕਰ ਰਹੇ, ਉਹਦੀ ਭੈਣ ਦੀ ਜਾਂਚ ਕੀਤੀ ਹੈ ਉਹਨਾਂ ਨੇ, ਸੁਨੀਲ ਦੇ ਜਾਂਚ ਕਰ ਰਹੇ ਆ, ਜਾਂ ਜਿਹੜੇ ਉਹਦੇ ਸਹਿ ਸਹਿਕਰਮੀ ਸੀ ਉਹਨਾਂ ਤੋਂ ਪੁੱਛਿਆ ਵੀ ਸੁਨੀਲ ਨਾਲ ਇਹਨਾਂ ਦਾ ਕਿਹਾ ਕਿਹੋ ਜਿਹੇ ਰਿਲੇਸ਼ਨ ਸੀ। ਤਾਂ ਜਾਂਚ ਦੇ ਵਿੱਚ ਇਹ ਪਾਇਆ ਕਿ ਪਿਛਲੇ ਛੇ ਮਹੀਨਿਆਂ ਤੋਂ ਹੀ ਸੁਨੀਲ ਦੇ ਨਾਲ ਉਹਨਾਂ ਦੇ ਰਿਲੇਸ਼ਨ ਸੀ, ਇੱਕ ਹੋਟਲ ਦੇ ਵਿੱਚ ਉਹ ਮਿਲੇ ਸੀ, ਉਸ ਤੋਂ ਬਾਅਦ ਦੋਨਾਂ ਦੀ ਆਪਸੀ ਦੋਸਤੀ ਵਧ ਗਈ ਸੀ।
ਹਾਂ ਬਿਲਕੁਲ। ਅੱਛਾ, ਸਮਾਜਿਕ ਤੌਰ ਤੇ ਜਦੋਂ ਇਹੋ ਜਿਹੀਆਂ ਘਟਨਾਵਾਂ ਹੁੰਦੀਆਂ ਤਾਂ ਕਿੱਦਾਂ ਦੇਖਦੇ ਹੋ ਤੁਸੀਂ ਜਸਵੀਰ ਜੀ ਨਾਲ ਘਟਨਾਵਾਂ ਨੂੰ? ਸਾਡੇ ਸਮਾਜ ਲਈ ਇਹ ਕਿੰਨਾ ਕੁ ਗੰਭੀਰ ਸਿੱਟ ਨੇ ਸਾਡੇ ਆਉਣ ਵਾਲੀ, ਮੈਂ ਕਹਾਂਗਾ ਜਿਹੜੀ ਕਿਸ਼ੋਰ ਅਵਸਥਾ, ਨੌਜਵਾਨ ਟੀਨੇਜ ਪੀੜ੍ਹੀ ਹੈ, ਉਹਨਾਂ ਲਈ ਕਿੱਦਾਂ ਦੀਆਂ ਘਟਨਾਵਾਂ ਹੁੰਦੀਆਂ ਇਹ?
ਹੂੰ ਮਰਵਾਹਾ ਜੀ, ਆਪਾਂ ਅਗਰ ਆਪਾਂ ਗੱਲ ਕਰੀਏ ਸਮਾਜ ਲਈ ਤਾਂ ਸਮਾਜ ਕਿਸ ਪਾਸੇ ਤੁਰ ਪਿਆ ਇਹ ਕਿਸੇ ਨੂੰ ਕੁਝ ਨਹੀਂ ਪਤਾ, ਕਿਉਂਕਿ ਜਨਰੇਸ਼ਨ ਜਦੋਂ ਨਵੀਂ ਆਂਦੀ ਹੈ ਤਾਂ ਨਵੇਂ ਸਿਸਟਮ ਲੈ ਕੇ ਆਂਦੀ ਹੈ।
ਹੂੰ ਹੂੰ
ਦੂਜੀ ਗੱਲ, ਸੋਸ਼ਲ ਮੀਡੀਆ ਇੰਨਾ ਜ਼ਿਆਦਾ ਸਟਰੋਂਗ ਹੋ ਚੁੱਕਿਆ ਜਾਂ ਇੰਨੀ ਜ਼ਿਆਦਾ ਆਜ਼ਾਦੀ ਮਿਲ ਚੁੱਕੀ ਹੈ ਸੋਸ਼ਲ ਮੀਡੀਆ ਦੇ ਉੱਪਰ, ਕੋਈ ਵੀ ਮਰਵਾਹਾ ਜੀ ਤੁਸੀਂ ਦੇਖੋਗੇ ਕੋਈ ਉਸ ਤੇ ਲਗਾਮ ਨਹੀਂ ਹੈਗੀ, ਕੋਈ ਕਿਸੇ ਦੀ ਰੋਕ ਨਹੀਂ ਹੈਗੀ, ਕੋਈ ਬੈਰੀਅਰ ਨਹੀਂ ਹੈਗਾ।
ਹੂੰ ਹੂੰ ਕੋਈ ਬੈਰੀਅਰ ਨਹੀਂ ਹੈ। ਹੂੰ
ਤਾਂ ਜਿਸ ਦੀ ਜਿੰਨੀ ਸੋਚ ਹੈ, ਜਾਂ ਕਈ ਇਨਫਲੂਐਂਸਰ ਜਾਂ ਕਈ ਮਾਡਲ ਇਹੋ ਜਿਹੇ ਆ ਜਿਹੜੇ ਘਰ ਤੋਂ ਦੂਰ ਰਹਿੰਦੇ ਜਾਂ ਜਿਨ੍ਹਾਂ ਦਾ ਘਰ-ਬਾਰ ਨਹੀਂ ਹੈਗਾ, ਤਾਂ ਉਹ ਬਿਲਕੁਲ ਓਪਨ ਹੋਈਆਂ ਪਈਆਂ ਜੀ।
ਹੂੰ ਹੂੰ
ਤਾਂ ਇਸ ਨੂੰ ਆਪਾਂ ਕਿਵੇਂ ਰੋਕ ਸਕਦੇ ਹਾਂ, ਕਿਉਂਕਿ ਉਹਨਾਂ ਦੀ ਜਿਹੜੀ ਸੋਚ ਹੈ ਉਹ ਉੱਥੇ ਤੱਕ ਹੀ ਸੀਮਤ ਹੈ।
ਹੂੰ ਨਹੀਂ, ਪਰ ਇੱਕ ਚੀਜ਼ ਹੋਰ ਵੀ ਹੈ। ਹੁਣ ਫਰਜ਼ ਕਰੋ ਕੋਈ ਇਹੋ ਜਿਹਾ ਕੰਟੈਂਟ ਹੈ ਜਿਹੜਾ ਕੋਈ ਨਾਬਾਲਿਗ ਬੱਚਾ ਦੇਖਣਾ ਚਾਹੁੰਦਾ ਹੈ, ਤਾਂ ਸੋਸ਼ਲ ਮੀਡੀਆ ਉਹਦੀ ਸਾਰੀ ਆਇਡੈਂਟੀਟੀ ਲੈਂਦਾ ਹੈ, ਉਹਨੂੰ ਪੁੱਛਦਾ ਤੂੰ ਅਠਾਰਾਂ ਸਾਲ ਦਾ ਹੈ, ਆਪਣੇ ਆਧਾਰ ਕਾਰਡ ਦੀ ਕਾਪੀ ਭੇਜ।
ਹੂੰ ਹੂੰ ਹੂੰ
ਉਹ ਦੇਖਣ ਤੋਂ ਤਾਂ ਰੋਕ ਸਕਦਾ, ਤੇ ਫਿਰ ਪਾਣਾ ਉਹਨਾਂ ਨੂੰ ਗਲਤ ਨਹੀਂ ਲੱਗਦਾ? ਪੈਣ ਵੀ ਨਾ ਦੇਣ ਵੀਡੀਓ, ਉਹ
ਹਾਂ ਬਿਲਕੁਲ, ਤੁਸੀਂ ਬਹੁਤ ਸਹੀ ਉਹ ਕੀਤਾ।
ਉਹ ਰੋਕ ਤਾਂ ਸਕਦੇ ਆ ਪੈਣ ਤੋਂ ਵੀ।
ਬਿਲਕੁਲ, ਸੋਸ਼ਲ ਮੀਡੀਆ ਦੇ ਕਈ ਜਿਹੜੇ ਪਲੇਟਫਾਰਮ ਹੈ, ਇਹ ਉਹਨਾਂ ਨੂੰ ਚਾਹੀਦਾ ਹੈ ਕਿ ਜਿਹੜੀ ਕੋਈ ਇਹੋ ਜਿਹੀ ਪੋਸਟ ਪਾਉਂਦਾ ਹੈ ਜਾਂ ਕੋਈ ਇਹੋ ਜਿਹੀ ਵੀਡੀਓ ਬਣਾ ਕੇ ਪਾਉਂਦਾ ਹੈ ਤਾਂ ਉਹਨੂੰ ਪਾਉਣ ਤੋਂ ਪਹਿਲਾਂ ਉਹਨਾਂ ਨੂੰ ਰੋਕਿਆ ਜਾਵੇ।
ਹੂੰ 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 ਹੂੰ
ਪਰ ਅਗਰ ਕਮਰਸ਼ੀਅਲ ਦੀ ਗੱਲ ਕਰੀਏ, ਲੋਕ ਉਸਨੂੰ ਦੇਖਦੇ ਆ ਜੀ, ਬੜੇ ਖੁਸ਼ ਹੋ ਕੇ ਦੇਖਦੇ ਆ, ਉਹ ਕਮਾਈ ਦਾ ਸਾਧਨ ਹੈ।
ਮਤਲਬ ਸੋਸ਼ਲ ਮੀਡੀਆ ਦੀ ਕਮਾਈ ਦਾ ਸਾਧਨ ਆ ਉਹ।
ਤਾਂ ਉਹ ਕਹਿੰਦੇ ਆ ਵੀ ਤੁਸੀਂ ਦੇਖਦੇ ਕਿਉਂ, ਲੋਕ ਜ਼ਿਆਦਾ ਦੇਖਦੇ ਆ, ਇਸ ਕਰਕੇ ਉਹ ਕੰਟੈਂਟ ਨੂੰ ਕਦੀ ਮਨਾ ਨਹੀਂ ਕਰਦੇ ਉਹ।
ਹੂੰ ਨਹੀਂ ਤੇ ਫਿਰ ਇਹ ਇਹਦਾ ਜ਼ਿੰਮੇਵਾਰ ਕੌਣ ਆ? ਕੌਣ ਤੈਅ ਕਰੇਗਾ ਜੇ ਸੋਸ਼ਲ ਮੀਡੀਆ ਨੂੰ ਨਹੀਂ ਰੋਕ ਰਿਹਾ, ਉਹ ਲੋਕਾਂ ਤੇ ਸੁੱਟ ਰਿਹਾ, ਸਮਾਜ ਤੇ ਸੁੱਟ ਰਿਹਾ ਵੀ ਤੁਸੀਂ ਡਿਮਾਂਡ ਕਰਦੇ ਹੋ ਅਸੀਂ ਤਾਂ ਪਾਉਂਦੇ ਆ, ਤੇ ਉਹ ਸਮਾਜ ਵਾਲੇ ਕਹਿ ਦਿੰਦੇ ਆ ਤੁਸੀਂ ਪਾ ਦਿੰਦੇ ਹੋ ਅਸੀਂ ਤਾਂ ਦੇਖਦੇ ਆ, ਫਿਰ ਕਿਹਨੂੰ ਕਹਾਂਗੇ ਕੌਣ?
ਹੂੰ ਬਿਲਕੁਲ ਬਿਲਕੁਲ। ਮਰਵਾਹਾ ਜੀ, ਤੁਸੀਂ ਪੋਲੀਟੀਕਲ ਪੋਸਟਾਂ ਦੇਖਦੇ ਹੋਵੋਗੇ, ਉਸ ਤੇ ਰੋਕ ਲੱਗ ਰਹੀ ਹੈ ਨਾ?
ਹੂੰ ਹੂੰ ਹੂੰ
ਸਰਕਾਰ ਜੋ ਚਾਹੁੰਦੀ ਹੈ ਉਸ ਨੂੰ ਜਿਵੇਂ ਮਰਜ਼ੀ ਮੋਲਡ ਕਰ ਲੈਂਦੀ ਹੈ, ਚਾਹੇ ਹਿੰਦੁਸਤਾਨ ਸਰਕਾਰ ਦੀ ਗੱਲ ਕਰੀਏ, ਚਾਹੇ ਆਪਾਂ ਸਟੇਟ ਦੀ ਕਿਸੇ ਵੀ ਸਰਕਾਰ ਦੀ, ਕੋਈ ਵੀ ਹਕੂਮਤ ਹੋਵੇ, ਉਹ ਉਸ ਨੂੰ ਆਪਣੇ ਹਿਸਾਬ ਨਾਲ ਮੋਲਡ ਕਰ ਲੈਂਦੀ ਹੈ ਔਰ ਉਹ ਇੱਕ ਇੰਸਟਰਕਸ਼ਨ ਲਾ ਦਿੰਦੀ ਹੈ ਵੀ ਜੇਕਰ ਇਹੋ ਜਿਹੀ ਪੋਸਟ ਆਈ ਤਾਂ ਉਹ ਆਪਣੇ ਆਟੋਮੈਟਿਕਲੀ ਡਿਲੀਟ ਹੋ ਜਾਂਦੀ ਹੈ, ਜਾਂ ਉਸ ਨੂੰ ਕੋਈ ਸਟ੍ਰਾਈਕ ਇਹੋ ਜਿਹੀ ਆ ਜਾਂਦੀ ਹੈ ਤਾਂ ਬੰਦਾ ਦੁਬਾਰਾ ਉਸ ਨੂੰ ਪਾਉਣ ਦੀ ਕੋਸ਼ਿਸ਼ ਨਹੀਂ ਕਰਦਾ।
ਹੂੰ ਕੋਈ ਵੀ ਹਕੂਮਤ ਹੋਵੇ। ਹਾਂ ਹਾਂ ਹੂੰ ਹੂੰ ਹੂੰ
ਜੇਕਰ ਇਹ ਜਿਹਾ ਕੋਈ ਸਿਸਟਮ ਆ ਜੇ ਤਾਂ ਹੋ ਸਕਦਾ ਇਹ ਰੁਕ ਸਕਦੀ ਹੈ। ਅਗਰ ਚਾਈਨਾ ਦੀ ਗੱਲ ਕਰੀਏ ਤਾਂ ਚਾਈਨਾ ਨੇ ਦੇਖੋ ਕਿੰਨੀ ਬੜੀ ਦ੍ਰਿੜਤਾ ਦੇ ਨਾਲ, ਬੜੇ ਉਹਦੇ ਨਾਲ ਕਈ ਸਾਈਟਾਂ ਨੂੰ ਉਹਨਾਂ ਨੇ ਬੈਨ ਕੀਤਾ, ਬੜਾ ਸਟਰੋਂਗ ਹੋ ਕੇ ਉਹ ਕੀਤਾ ਵੀ ਉਹਨਾਂ ਨੇ ਕਿਹਾ ਹੈ ਕਿ ਇਹ ਸਾਡੇ ਦੇਸ਼ ਦੇ ਖਿਲਾਫ ਹੈ, ਇਸ ਕਰਕੇ ਨਹੀਂ ਚੱਲਣਗੇ।
ਸਟਰੋਂਗ ਹੋ ਕੇ, ਤਗੜੇ ਹੋ ਕੇ, ਹੂੰ ਹੂੰ
ਤਾਂ ਹਿੰਦੁਸਤਾਨ ਨੂੰ ਵੀ ਚਾਹੀਦਾ ਇਹ ਜਿਹਾ ਕੁਝ ਕਰਨਾ।
ਚਲੋ, ਸ਼ੀਤਲ ਵਾਲੀ ਕਹਾਣੀ ਜੋ ਹਲੇ ਸਰਕਮਸਟੈਂਸ ਸਾਹਮਣੇ ਆਏ ਨੇ, ਹਾਲਾਤ ਸਾਹਮਣੇ ਆਏ ਨੇ, ਸ਼ਾਇਦ ਉਹ ਲਵ ਅਫੇਅਰ ਹੀ ਲੱਗ ਰਿਹਾ ਹੈ, ਜਾਂ ਕੱਲ ਨੂੰ ਲੱਗਿਆ ਹੋਣਾ ਸੁਨੀਲ ਨੂੰ ਕਿ ਮੈਨੂੰ ਇਹ ਕੋਰਟ 'ਚ ਘੜੀਸੇਗੀ ਜਾਂ ਮੈਨੂੰ ਬਦਨਾਮ ਕਰੇ, ਤੇ ਉਹਨੇ ਜੋ ਠੀਕ ਲੱਗਿਆ ਉਹਨੇ ਕਰਤੇ ਆ।
ਬਿਲਕੁਲ ਹੈ ਜੀ, ਹਾਂ। ਹੂੰ
ਬਾਅਦ ਦੀ ਗੱਲ ਹੈ, ਯਾਦਾਸ਼ਤ ਵਾਪਸ ਆਈ ਕਿ ਨਹੀਂ ਆਈ।
ਹੂੰ
ਕਮਲ ਕੌਰ ਦਾ ਆਪਣਾ ਇਨਸੀਡੈਂਟ ਕਿਵੇਂ ਦੇ ਦਿਓ? ਕਮਲ ਕੌਰ ਦੀ ਹੱਤਿਆ ਹੋ ਜਾਣਾ ਵੀ ਇਹ ਸਿੱਖੀ ਨੂੰ, ਕੌਮ ਨੂੰ ਬਦਨਾਮ ਕਰ ਰਹੀ ਸੀਗੀ, ਤੇ ਦੀਪਿਕਾ ਲੂਥਰਾ ਵਰਗੀ ਵੀ ਘਬਰਾ ਗਈ, ਪੁਲਿਸ ਵੱਲੋਂ ਉਹਨੂੰ ਸੁਰੱਖਿਆ ਦੇ ਦੇਣਾ, ਇਹ ਦੋਨੋਂ ਗੱਲਾਂ ਨੂੰ ਕਿਵੇਂ ਦੇਖਦੇ ਹੋ?
ਮਰਵਾਹਾ ਜੀ, ਅਗਰ ਕਮਲ ਕੌਰ ਦੀ ਗੱਲ ਕਰੀਏ ਤਾਂ ਸੋਸ਼ਲ ਮੀਡੀਆ ਤੇ ਅਲੱਗ-ਅਲੱਗ ਲੋਕਾਂ ਦੇ ਅਲੱਗ-ਅਲੱਗ ਵਿਚਾਰ ਹਨ।
ਹੂੰ ਹੂੰ ਹੂੰ
ਕਈ ਉਹਨੂੰ ਕ੍ਰਿਟਿਸਾਈਜ਼ ਕਰ ਰਹੇ ਹਨ, ਕਈ ਜਿਹੜੇ ਅੰਮ੍ਰਿਤਪਾਲ ਮਹਿਰੋਂ ਨੂੰ ਕ੍ਰਿਟਿਸਾਈਜ਼ ਕਰ ਰਹੇ ਹਨ ਵੀ ਉਹਨੇ ਬਿਲਕੁਲ ਗਲਤ ਕੀਤਾ।
ਹੂੰ ਹੂੰ
ਮੈਂ ਕਈ ਵੀਡੀਓਜ਼ ਵੀ ਇਹੋ ਜਿਹੀ ਦੇਖੀਆਂ ਜਿਹਦੇ ਵਿੱਚ ਉਹਨੇ ਕਿਹਾ ਗਿਆ ਹੈ ਕਿ ਅੰਮ੍ਰਿਤਪਾਲ ਨੇ ਪਹਿਲਾਂ ਉਹਦਾ ਬਲਾਤਕਾਰ ਕੀਤਾ, ਉਸ ਤੋਂ ਬਾਅਦ ਉਸਦਾ ਕਤਲ ਕੀਤਾ।
ਹੂੰ ਹਾਲਾਂਕਿ ਇਹਦੀ ਪੁਸ਼ਟੀ ਨਹੀਂ ਹੋਈ ਹਲੇ।
ਹਜੇ ਹਜੇ ਇਹਦੀ ਕੋਈ ਪੁਸ਼ਟੀ ਨਹੀਂ ਹੋਈ।
ਹੂੰ
ਦੂਜੀ ਗੱਲ, ਮੈਂ ਇੱਕ ਦੋ ਵੀਡੀਓ ਦੇਖ ਰਿਹਾ ਜਿਹੜਾ ਦਾਅਵਾ ਕਰਦਾ ਕਿ ਮੈਂ ਉਹਦੇ ਮਹਿਰੋਂ ਦੇ ਨਾਲ ਹੁੰਦਾ ਸੀ, ਤਾਂ ਮੈਂ ਉਹਦੀ ਪਿਛੋਕੜ ਦੱਸਦਾ ਕਿ ਕਮਲਜੀਤ ਕੌਰ ਉਹਦੇ ਨਾਲ ਮਿਲ ਕੇ ਕੰਮ ਕਰਦੀ ਸੀ, ਲੋਕਾਂ ਨੂੰ ਬਲੈਕਮੇਲਿੰਗ ਦਾ ਕੰਮ ਕੀਤਾ ਹੋਇਆ ਸੀਗਾ।
ਹੂੰ ਕਮਲ ਕੌਰ ਕਰ ਰਹੀ ਸੀ। ਹਾਂ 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 ਹਾਂ
ਹਾਂ, ਮੈਂ ਵੀਡੀਓ ਦੇਖੀ ਹੈ ਜੀ ਇਹ, ਹਨਾ। ਸੋ ਕਿਤੇ ਨਾ ਕਿਤੇ ਜਿਹੜੇ ਲੋਕਾਂ ਦੇ ਜਿਹੜੇ ਵਿਚਾਰ ਆ, ਹਾਲਾਂਕਿ ਅੱਜ ਅਗਰ ਅਸੀਂ ਆਪਾਂ ਗੱਲ ਕਰੀਏ ਤਾਂ ਐਸਜੀਪੀਸੀ ਦੇ ਵੱਲੋਂ ਵੀ ਉਹਨੂੰ ਅੰਮ੍ਰਿਤਪਾਲ ਮਹਿਰੋਂ ਨੂੰ ਥਾਪੜਾ ਮਿਲਿਆ ਵੀ ਉਹਨੇ ਠੀਕ ਕੀਤਾ, ਪੰਥ ਦੇ ਲਈ ਠੀਕ ਕੀਤਾ।
ਹੂੰ ਹੂੰ
ਪਰ ਜੇਕਰ ਆਪਾਂ ਗੱਲ ਕਰੀਏ ਸਮਾਜ ਦੀ, ਤਾਂ ਸਮਾਜ ਦੇ ਵਿੱਚ ਦੋ ਤਰੀਕੇ ਹੁੰਦੇ ਆ। ਇੱਕ ਤਾਂ ਹੁੰਦਾ ਵੀ ਮੇਰਾ ਆਪਦਾ ਫਾਇਦਾ ਹੈਗਾ ਜਾਂ ਸਮਾਜ ਦਾ ਕੋਈ ਫਾਇਦਾ ਹੈਗਾ ਜਾਂ ਜਿਸ ਨਾਲ ਉਹ ਸੰਬੰਧਿਤ ਕੌਮ ਹੈ ਉਹਦਾ ਕੋਈ ਫਾਇਦਾ ਹੈਗਾ।
ਹੂੰ ਹੂੰ
ਸੋ ਕਈ ਲੋਕ ਇਹ ਜਿਹੇ ਗਲਤ ਸਟੈਪ ਚੱਕ ਲੈਂਦੇ ਆ ਜਿਸ ਨਾਲ ਪੂਰੀ ਦੀ ਪੂਰੀ ਸਮਾਜ ਨੂੰ ਜਾਂ ਉਸ ਕੌਮ ਨੂੰ ਸ਼ਰਮਨਾਕ ਹੋਣਾ ਪੈਂਦਾ। ਸੋ ਮਹਿਰੋਂ ਦਾ ਵੀ ਇਹੀ ਕੰਮ ਹੈ, ਉਹਨੇ ਬਾਣਾ ਪਾ ਕੇ ਇਹ ਜਿਹਾ ਕਾਂਡ ਕੀਤਾ ਜਿਸ ਕਰਕੇ ਪੂਰੀ ਦੀ ਪੂਰੀ ਜਿਹੜੀ ਬਾਣਾ ਪਾਉਣ ਵਾਲੀ ਕੌਮ ਨੂੰ ਸ਼ਰਮਿੰਦਗੀ ਮਹਿਸੂਸ ਹੋ ਰਹੀ ਹੈ।
ਬਿਲਕੁਲ ਠੀਕ ਹੈ। ਦੂਜੀ ਗੱਲ ਇਹਦੇ ਵਿੱਚ ਮਹੱਤਵਪੂਰਨ ਇਹ ਆ ਜਾਂਦੀ ਹੈ, ਦੀਪਿਕਾ ਲੂਥਰਾ ਨੂੰ ਸਿਕਿਉਰਿਟੀ ਮਿਲ ਗਈ ਹੈ। ਹੁਣ ਲੋਕ ਕਹਿਣਗੇ ਕਿ ਪੁਲਿਸ ਇਹੋ ਜਿਹੀਆਂ ਕੁੜੀਆਂ ਨੂੰ ਹੀ ਸਿਕਿਉਰਿਟੀ ਦੇ ਸਕਦੀ ਹੈ ਜਿਹੜੀਆਂ ਇਹੋ ਜਿਹੀਆਂ ਗੰਦ ਪਾਉਂਦੀਆਂ, ਲੁੱਚਾਪੁਣ ਕਰਦੀਆਂ, ਕੁਝ ਵੀ ਉਹਨੂੰ ਬੋਲਣਗੇ ਇਤਰਾਜ਼ਯੋਗ, ਤੇ ਇਹਨਾਂ ਨੂੰ ਸਿਕਿਉਰਿਟੀ ਦੇਤੀ, ਮੁੜ ਕੇ ਸਿੱਖਾਂ ਨਾਲ ਧੱਕਾ, ਇਹ ਉਹ।
ਹੂੰ ਹੂੰ
ਸਿਕਿਉਰਿਟੀ ਦੇਣੀ ਚਾਹੀਦੀ ਸੀ ਜਾਂ ਨਹੀਂ ਦੇਣੀ ਚਾਹੀਦੀ? ਕਿਉਂਕਿ ਪੁਲਿਸ ਨੇ ਲਾਅ ਐਂਡ ਆਰਡਰ ਮੇਨਟੇਨ ਕਰਨਾ ਵੀ ਕੱਲ ਨੂੰ ਇਹਦੀ ਵੀ ਕੁੜੀ ਦੀ ਹੱਤਿਆ ਨਾ ਹੋ ਜੇ, ਤਾਂ ਫਿਰ ਲਾਅ ਐਂਡ ਆਰਡਰਾਂ ਦੀ ਚੀਜ਼ ਨਹੀਂ ਰਹੇਗੀ।
ਬਿਲਕੁਲ ਬਿਲਕੁਲ ਹੂੰ ਬਿਲਕੁਲ ਬਿਲਕੁਲ ਮੈਂ ਤੁਹਾਨੂੰ ਇਹ ਮੈਂ ਬਿਲਕੁਲ ਇਹੀ ਤੁਹਾਨੂੰ ਕਹਿਣਾ ਚਾਹੁੰਦਾ ਸੀ।
ਇਹ ਇਹ ਘਟਨਾ ਕਿੱਦਾਂ ਦੇਖਦੇ ਹੋ?
ਦੇਖੋ, ਪੁਲਿਸ ਦਾ ਕੰਮ ਹੈ ਹਰ ਇਨਸਾਨ ਨੂੰ, ਹਰ ਜਿਹੜਾ ਬਸ਼ਿੰਦਾ ਹੈ ਉਸ ਨੂੰ ਪ੍ਰੋਟੈਕਸ਼ਨ ਦੇਣਾ, ਜਾਨ ਮਾਲ ਦੀ ਰੱਖਿਆ ਦੇਣਾ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਹੋ ਸਕਦਾ ਜਿ ਜਿਸ ਨੂੰ ਧਮਕੀ ਆ ਰਹੀ ਹੈ ਤਾਂ ਅਗਰ ਨਾ ਅਸੀਂ ਇਸ ਦੀ ਕੋਈ ਮਦਦ ਕੀਤੀ ਜਾਂ ਨਾ ਇਸ ਨੂੰ ਪ੍ਰੋਟੈਕਸ਼ਨ ਦਿੱਤੀ ਤਾਂ ਕਿਤੇ ਨਾ ਕਿਤੇ ਜਿਹੜਾ ਪ੍ਰਸ਼ਾਸਨ ਹੈ ਜਾਂ ਪੁਲਿਸ ਹੈ ਉਹ ਘੇਰੇ ਦੇ ਵਿੱਚ ਆ ਜਾਏਗੀ।
ਹਾਂ, ਜਾਨ ਮਾਲ ਦੀ ਰੱਖਿਆ।
ਸੋ ਉਹਨਾਂ ਦੀ ਮਜਬੂਰੀ ਹੈ ਉਸ ਨੂੰ ਪ੍ਰੋਟੈਕਸ਼ਨ ਦੇਣਾ।
ਹੂੰ
ਅਗਰ ਉਹਨੂੰ ਧਮਕੀ ਆਈ ਹੈ, ਜੇਕਰ ਉਸ ਤੇ ਉਹ ਇੰਪਲੀਮੈਂਟ ਨਹੀਂ ਕਰਦੇ ਤਾਂ ਹੋ ਸਕਦਾ ਉਸ ਦੀ ਡੈਥ ਵੀ ਕਰ ਦੇਣ।
ਹੂੰ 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 ਕਤਲ, ਉਹਦਾ ਵੀ ਕਤਲ ਹੋ ਜੇ।
ਤਾਂ ਜਿਸ ਦਾ ਸਾਰਾ, ਹਾਂ ਦੇਖੋ ਸਿੱਧੂ ਮੂਸੇਵਾਲੇ ਦੀ ਆਪਾਂ ਜੇ ਗੱਲ ਕਰੀਏ, ਸਿੱਧੂ ਮੂਸੇਵਾਲੇ ਨੂੰ ਥ੍ਰੈਟ ਸੀਗਾ, ਥ੍ਰੈਟ ਹੋਣ ਦੇ ਬਾਵਜੂਦ ਉਸਨੇ ਕੋਈ ਧਿਆਨ ਨਹੀਂ ਦਿੱਤਾ, ਆਪਣੇ ਗਨਮੈਨ ਛੱਡ ਗਿਆ, ਪਰ ਬਾਅਦ ਚ ਦੇਖੋ ਨਤੀਜਾ ਤੁਸੀਂ ਦੇਖਿਆ, ਜਾਨ ਜਾਣ ਦਾ ਕਾਰਨ ਆਇਆ।
ਹੂੰ ਹੂੰ ਜਾਨ ਜਾਣ ਦਾ ਕਾਰਨ ਉਹੀ ਬਣਿਆ। ਹੂੰ
ਅੱਜ ਤੱਕ ਪੁਲਿਸ ਇਹਦੇ ਵਿੱਚ ਮੁਜਰਮ ਬਣੀ ਹੋਈ ਹੈ ਵੀ ਪੁਲਿਸ ਨੇ ਉਸ ਨੂੰ ਪ੍ਰੋਟੈਕਸ਼ਨ ਨਹੀਂ ਦਿੱਤੀ।
ਹੂੰ
ਸੋ ਇਹ ਇਹ ਜਿਹੜਾ ਹਿੰਦੁਸਤਾਨ ਦਾ ਕਾਨੂੰਨ ਹੈ, ਅਗਰ ਕੋਈ ਬੰਦਾ ਫਰਿਆਦ ਕਰਦਾ ਕਿ ਮੇਰੀ ਜਾਨ ਨੂੰ ਖਤਰਾ ਹੈ ਤਾਂ ਉਸ ਨੂੰ ਪ੍ਰੋਟੈਕਸ਼ਨ ਦੇਣੀ ਪੈਂਦੀ ਹੈ।
ਬਿਲਕੁਲ ਠੀਕ ਹੈ। ਸੋ ਦਰਸ਼ਕੋ, ਇਹ ਸਾਰੀਆਂ ਘਟਨਾਵਾਂ ਨੂੰ ਤੁਸੀਂ ਕਿੱਦਾਂ ਦੇਖ ਰਹੇ ਹੋ? ਜਿਵੇਂ ਬਠਿੰਡਾ ਪੁਲਿਸ ਦਾ ਦਾਅਵਾ ਹੈ, ਅਮਨੀਤ ਕੌਰ ਕੋਂਡਲ ਐਸਐਸਪੀ ਬਠਿੰਡਾ ਦਾ, ਕਿ ਮਹਿਰੋਂ ਕਤਲ ਤੋਂ ਬਾਅਦ ਦੁਬਈ ਭੱਜਿਆ। ਉਧਰ ਸੁਰਲੀਨ ਹੈ ਜਿਹੜੀ ਕੁੜੀ, ਉਹ ਵੀ ਦੁਬਈ 'ਚ ਬੈਠੀ ਹੈ। ਹਾਲਾਂਕਿ ਲੋਕ ਇਹ ਵੀ ਧਾਰਨਾ ਦੇ ਰਹੇ ਨੇ ਕਿ ਦੁਬਈ ਦੇ ਵਿੱਚ ਕਤਲ ਕਰਨੇ ਸੌਖੇ ਨਹੀਂ ਹੈਗੇ, ਬੜਾ ਸਖਤ ਕਾਨੂੰਨ ਹੈ, ਤੇ ਮਹਿਰੋਂ ਕਹਿ ਚੁੱਕਾ ਕਿ ਮੈਂ ਜੇਲ੍ਹ ਤਾਂ ਜਾਣਾ ਹੀ ਹੈ, ਜਿੱਦਣ ਭਾਰਤ ਆਇਆ, Punjab ਆਇਆ, ਸੱਤ ਅੱਠ ਕਤਲ ਹੋਰ ਕਰਕੇ ਜਾਊਂਗਾ। ਸੋ ਕਿੱਦਾਂ ਦੀਆਂ ਹੋਰ ਆਪਾਂ ਕਹੀਏ ਪਰਿਸਥਿਤੀਆਂ, ਹਾਲਾਤ ਨਾਜ਼ੁਕ ਹੋ ਕੇ Punjab 'ਚ ਵਾਪਰ ਰਹੇ ਨੇ? ਤੁਸੀਂ ਆਪਣੇ COMMENTS ਦੇ ਵਿੱਚ ਜ਼ਰੂਰ ਸਾਡੇ ਨਾਲ ਇਹ ਸਭ ਰਾਏ ਆਪਣੀ ਸ਼ੇਅਰ ਜ਼ਰੂਰ ਕਰਨਾ। ਸੋ ਜਸਵੀਰ ਜੀ, ਤੁਸੀਂ ਸਮਾਂ ਕੱਢ ਕੇ ਇਹ ਗੱਲਬਾਤ ਕੀਤੀ, ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਨਵੀਆਂ ਤੇ ਤਾਜ਼ੀਆਂ updates ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਸ਼ੁਕਰੀਆ।